ਪਟਿਆਲਾ ਕੋਤਵਾਲੀ ਥਾਣੇ ਦੀ ਪੁਲਿਸ ਨੇ ਚੋਰੀ ਕਰਨ ਵਾਲੇ ਦੋ ਚੋਰਾਂ ਨੂੰ ਕਾਬੂ ਕੀਤਾ, ਜਿਨ੍ਹਾਂ ਪਾਸੋਂ ਵੀਹ ਚੋਰੀ ਦੇ ਮੋਬਾਈਲ ਬਰਾਮਦ ਕੀਤੇ ਗਏ। ਦੋਵਾਂ ਚੋਰਾਂ ਖਿਲਾਫ ਕਈ ਸਨੈਚਿੰਗ ਅਤੇ ਚੋਰੀ ਦੇ ਮੁਕੱਦਮੇ ਦਰਜ ਕੀਤੇ ਗਏ ਹਨ। ਜਾਣਕਾਰੀ ਦਿੰਦੇ ਹੋਏ ਸਰਦਾਰ ਕੋਤਵਾਲੀ ਇੰਚਾਰਜ ਹਰਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਸੈਰ ਕਰਦੇ ਹੋਏ ਲੋਕਾਂ ਤੋਂ ਮੋਬਾਈਲ ਫੋਨ ਖੋਹਣ ਵਾਲੇ ਦੋ ਚੋਰਾਂ ਨੂੰ ਕਾਬੂ ਕਰ ਲਿਆ ਗਿਆ ਹੈ, ਜਿਨ੍ਹਾਂ ਕੋਲੋਂ ਵੀਹ ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ। ਇਹਨਾਂ ਖਿਲਾਫ ਖੋਹ ਅਤੇ ਚੋਰੀ ਦੇ ਕਈ ਮਾਮਲੇ ਦਰਜ ਕੀਤੇ ਗਏ ਹਨ, ਜਿਨ੍ਹਾਂ ਤੋਂ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। ਬਰਾਮਦ ਕੀਤੇ ਗਏ ਸਾਰੇ ਮੋਬਾਈਲ ਮਹਿੰਗੇ ਮੋਬਾਈਲ ਹਨ।
ਹਾਂਜੀ, ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ, ਐਸਪੀ ਸਿਟੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਮੁਹਿੰਮ ਵਿੱਢੀ ਹੋਈ ਹੈ, ਉਹਦੇ ਤਹਿਤ ਸਾਨੂੰ ਉਦੋਂ ਕਾਮਯਾਬੀ ਮਿਲੀ ਜਦੋਂ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਜੋ ਸ਼ਹਿਰ ਦੇ ਵਿੱਚ ਜੋ ਸਨੈਚਿੰਗ ਕਰਦੇ ਨੇ ਤੇ ਜੇ ਚੋਰੀਆਂ ਕਰਦੇ ਨੇ ਮੋਬਾਈਲ ਵਗੈਰਾ, ਤੇ ਦੋ ਵਿਅਕਤੀਆਂ ਦੀ ਉਹਨਾਂ ਜਿਨ੍ਹਾਂ ਦਾ ਨਾਮ ਨਿਤਿਸ਼ ਕੁਮਾਰ ਉਰਫ ਨਿਤਿਨ, ਜੋ ਸੰਧੂ ਨੇੜੇ ਸੰਧੂ ਫਾਰਮ ਰੋਜ਼ ਕਲੋਨੀ ਦਾ ਰਹਿਣ ਵਾਲਾ, ਇੱਕ ਵਿਸ਼ਾਲ ਪੁੱਤਰ ਮਹਿੰਦਰ ਕੁਮਾਰ ਅ, ਜੋ ਗੋਪਾਲ ਕਲੋਨੀ ਪਟਿਆਲਾ ਦਾ ਰਹਿਣ ਵਾਲਾ, ਵੀ ਇਹ ਅ, ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਇਹ ਸਨੈਚ ਕੀਤੇ ਹੋਏ ਫੋਨ ਤੇ ਚੋਰੀ ਕੀਤੇ ਹੋਏ ਫੋਨ ਇਹਨਾਂ ਦੇ ਅ, ਪਾਸ ਹਨ, ਤੇ ਜਿਨ੍ਹਾਂ ਦੇ ਤਹਿਤ ਅਸੀਂ ਮੁਖਬਰੀ ਤੇ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਅ, ਚੋਰੀ ਕੀਤੇ ਹੋਏ ਤੇ ਖੋਹ ਕੀਤੇ ਹੋਏ ਵੀਹ ਬੜੇ ਵਧੀਆ ਵਿੱਚ ਕੰਪਨੀਆਂ ਦੇ ਫੋਨ ਅਸੀਂ ਬਰਾਮਦ ਕੀਤੇ ਤੇ ਕੁਝ ਛੋਟੇ ਫੋਨ ਵੀ ਬਰਾਮਦ ਕੀਤੇ ਆ ਜੋ ਇਹ ਲੇਬਰ ਕਲਾਸ ਵਗੈਰਾ ਜਿਹੜੇ ਅ, ਜਾਂਦੇ ਆ ਸ਼ਾਮ ਨੂੰ ਦਿਹਾੜੀ ਵਗੈਰਾ ਕਰਕੇ, ਉਹਨਾਂ ਤੋਂ ਇਹ ਲੁੱਟਾਂ ਖੋਹਾਂ ਕਰਦੇ ਸੀ ਤੇ ਉਹ ਅਸੀਂ ਫੋਨ ਬਰਾਮਦ ਕੀਤੇ ਇਹਨਾਂ ਤੋਂ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਹਾਂਜੀ, ਇਹਨਾਂ ਦਾ ਦੋਨਾਂ ਦਾ ਕ੍ਰਿਮੀਨਲ ਪਿਛੋਕੜ ਆ, ਇਹਨਾਂ ਤੇ ਐਨਡੀਪੀਐਸ ਦੇ ਤੇ ਚੋਰੀ ਦੇ ਮੁਕੱਦਮੇ ਦਰਜ ਨੇ ਪਹਿਲਾਂ ਵੀ।